ਇਹ ਰਾਜੋਪਰਾਲਾ ਕੀਤਾ ਗਿਆ ਫਿਰ ਟੀਮ ਵੱਲੋਂ ਕੀ ਕਹਿਣਾ ਚੰ데요 ਜੀ ਮੇਰਾ ਨਾਮ ਮਨਪ੍ਰੀਤ ਸੰਧੂ ਆ ਮੈਂ ਅੱਜ 에ਅਰਪੋਰਟ ਤੇ ਆਇਆ ਅਬਰਾਏ ਸਾਹਿਬ ਦੀ ਬਦੌਲਤ ਇੱਕ ਨੌਜਵਾਨ ਅੱਜ ਫਾਂਸੀ ਦੀ ਸਜ਼ਾ ਤੋਂ ਛੁੱਟ ਕੇ ਆਇਆ ਸੁਖਵੀਰ ਸਿੰਘ ਆ ਲੁਧਿਆਣੇ ਤੋਂ ਤੇ ਉਹ ਇਹਨਾਂ ਨੂੰ 2018 ਵਿੱਚ ਇੱਕ ਸੋਡਾਨ ਦਾ ਕੋਈ ਨੌਜਵਾਨ ਸੀ ਉਹਦੇ ਕਤਲ ਵਿੱਚ ਇਹਨਾਂ ਨੂੰ ਫਸ ਗਏ ਸੀਗੇ ਤੇ ਬਹੁਤ ਲੰਮਾ ਕੇਸ ਚੱਲਿਆ ਇਹਨਾਂ ਨੂੰ ਪਹਿਲੇ ਪੜਾਅ 'ਚ ਜਿਹੜੀ ਆ 25-25 ਸਾਲ ਦੀ ਸਜ਼ਾ ਹੋ ਗਈ ਸੀਗੀ ਜਦੋਂ ਪਰਿਵਾਰ ਵੱਲੋਂ ਅਪੀਲ ਕੀਤੀ ਗਈ ਤੇ ਕੋਰਟ ਨੇ ਇਨਾਂ ਨੂੰ ਮੌਤ ਦੀ ਸਜ਼ਾ ਸੁਣਾਤੀ। ਉਹਦੇ ਤੋਂ ਬਾਅਦ ਉਹਦਾ ਪਰਿਵਾਰ ਲੱਭਣ ਦੀ ਟਰਸਟ ਨੇ ਅਬਰਾਇ ਸਾਹਿਬ ਨੇ ਬਹੁਤ ਕੋਸ਼ਿਸ਼ ਕੀਤੀ ਕਿ ਉਹ ਬਲੱਡ ਮਨੀ ਦੇ ਕੇ ਆਪਾਂ ਇਹਨਾਂ ਨੂੰ ਬਚਾ ਲਈਏ। ਪਰ ਉਸ ਨੌਜਵਾਨ ਜਿਹੜਾ ਮਰਤਕ ਸੀ ਉਹਦਾ ਪਰਿਵਾਰ ਨਹੀਂ ਲੱਭ ਸਕਿਆ। ਜਿਸ ਕਾਰਨ ਮੜ ਕੇ ਇੱਕ ਵਾਰ ਫਿਰ ਇਹਨੂੰ ਪਰਿਵਾਰ ਨੂੰ ਪੀੜਤ ਪਰਿਵਾਰ ਲਗਾਤਾਰ ਸਾਡੇ ਸੰਪਰਕ ਚ ਸੀਗਾ ਇਹ ਵਾਲੇ ਬੱਚਿਆਂ ਦੇ ਪਰਿਵਾਰ ਤਿੰਨ ਜਾਣੇ ਸੀ ਇਸ ਕੇਸ ਦੇ ਵਿੱਚ। ਫਿਰ ਅਬਰਾਇ ਸਾਹਿਬ ਨੇ ਪਰਿਵਾਰ ਨੂੰ ਦੱਸਿਆ ਵੀ ਇੱਕ ਈਦ ਮੌਕੇ ਜਿਹੜੀ ਆ ਆਪਾਂ ਰਹਿਮ ਦੀ ਅਪੀਲ ਦੁਬਾਰਾ ਪਾ ਸਕਦੇ ਆ। ਤੋ ਪ੍ਰਮਾਤਮਾ ਨੇ ਕਿਰਪਾ ਕੀਤੀ ਉਸ ਰਹਿਮ ਦੀ ਅਪੀਲ ਵਿੱਚ ਜਿਹੜੀ ਆ ਇਹਨਾਂ ਇਹ ਬਰੀ ਹੋ ਗਏ ਬੱਚੇ ਤਿੰਨੇ ਦੋ ਜਣੇ ਪਹਿਲਾਂ ਆ ਚੁੱਕੇ ਜਿੰਨਾਂ ਚ ਇੱਕ ਬੰਗੇ ਦਾ ਸੀਗਾ ਇੱਕ ਅਮਰਸਰ ਜ਼ਿਲ੍ਹੇ ਦਾ ਸੀਗਾ ਤੇ ਇਹ ਜਿਹੜਾ ਲੁਧਿਆਣੇ ਦਾ ਸੀਗਾ ਸੁਖਵੀਰ ਜਿਹੜਾ ਇਹ ਅੱਜ ਆਇਆ ਇਹ ਮਤਲਬ ਇਕਲੌਤਾ ਪੁੱਤ ਸੀਗਾ ਤਿੰਨ ਭੈਣਾਂ ਦਾ ਇਕੱਲਾ ਇਕੱਲਾ ਭਰਾ ਆ ਇਹਦੇ ਪਿਤਾ ਜੀ ਬਹੁਤ ਬਿਮਾਰ ਨੇ ਇਹਦੇ ਸੋਚ ਕੇ ਹੀ ਇਹਦਾ ਸਾਰਾ ਕਰਕੇ ਕਿ ਕਿੱਦਾਂ ਮੇਰਾ ਪੁੱਤ ਫਸ ਗਿਆ ਜਿਹੜੀ ਸਬਤਾ ਪਲਾ ਟਰਸਟੀ ਇਹਦਾ ਦੇ ਉਪਰਾਲੇ ਕਰ ਰਹੀ ਹੈ ਕੀ ਕਹਿਣਾ ਚਾਹੋਗੇ ਜੀ ਹੁਣ ਤੱਕ ਕਿੰਨੇ ਬੰਦੇ ਜਿਹੜੇ ਬਾਹਰੋਂ ਲੈ ਕੇ ਆਵੇ ਅਬਰਾਇ ਸਾਹਿਬ ਲਗਾਤਾਰ ਤੁਸੀਂ ਸਾਰੇ ਜਾਣਦੇ ਆ ਸਰਵਦਾ ਪਲਾ ਟਰਸਟ ਉਹਨਾਂ ਨੇ ਬਣਾਈ ਜਿਹੜੀ ਬਿਨਾਂ ਕਿਸੇ ਮਜਬ ਧਰਮਕ ਉਹ ਜੀ ਜਾਤ ਦੇਸ਼ ਵੇਖਿਆ ਕੰਮ ਕਰਦੀ ਆ ਇਹ ਹੁਣ ਤੱਕ 150 ਦੇ ਕਰੀਬ ਜਿਹੜੇ ਨੌਜਵਾਨ ਆ ਜਿਨ੍ਹਾਂ ਨੂੰ ਲੰਮੀਆਂ ਸਜ਼ਾਵਾਂ ਹੋਈਆਂ ਸੀ ਜਾਂ ਮੌਤ ਦੀ ਸਜ਼ਾ ਹੋਈ ਸੀਗੀ ਉਹਨਾਂ ਨੂੰ ਮੌਤ ਦੇ ਮੂੰਹੋਂ ਕੱਢ ਕੇ ਉਹ ਉਹਨਾਂ ਦੇ ਵਾਰਸਾ ਤੱਕ ਪਹੁੰਚਾ ਚੁੱਕੇ ਨੇ ਇਸ ਤੋਂ ਇਲਾਵਾ ਤੁਸੀਂ ਜਾਣਦੇ ਜੇ ਵੀ ਡੈੱਡ ਬਾਡੀਆਂ ਦਾ ਵੀ ਲਿਆਉਂਦੇ ਆ ਜਿਹੜੀਆਂ ਅਰਬ ਦੇਸ਼ਾਂ ਵਿੱਚ ਮੌਤਾਂ ਹੋ ਜਾਂਦੀਆਂ ਨੌਜਵਾਨਾਂ ਦੀਆਂ ਮਾਪਿਓ ਆਪਣੇ ਬੱਚਿਆਂ ਨੂੰ ਦਾ ਮੂੰਹ ਨਹੀਂ ਵੇਖ ਸਕਦੇ ਲਿਆ ਨਹੀਂ ਸਕਦੇ ਉਹਦੇ ਵਿੱਚ ਵੀ ਲਗਾਤਾਰ ਜਿਹੜੀ ਆ ਉਹ ਕੰਮ ਕਰ ਰਹੇ ਨੇ ਬਹੁਤ ਬਹੁਤ ਕੋਈ ਨਹੀਂ ਬੇ ਅਮਰਜ ਸਾਹਿਬ ਜੀ ਬਹਿ ਜਾਓ ਸਾਹਿਬ ਭਾਜੀ ਇਹ ਕਿਹੜੀ ਜਗ੍ਹਾ ਗਏ ਸੀ ਤੇ ਕੀ ਗੱਲ ਕੀ ਹੋਈ ਉੱਥੇ ਇਹਨਾਂ ਨੂੰ ਕੁਝ ਨਹੀਂ ਪਤਾ ਕਿ ਉੱਥੇ ਕੀ ਹੋਇਆ ਸਾਨੂੰ ਬਸ ਨਜਾਇਜ਼ ਚੱਕਿਆ ਬਸ ਉਹ ਗਲਤੀ ਹੈ ਨਾਲ ਐਸਪੀ ਹੋਰ ਬਰਾਇਵ ਦਾ ਇਹ ਅਰਦਾ ਸਾਨੂੰ ਉਹਨਾਂ ਨੇ ਕਢਾਇਆ ਬਸ ਬਾਈ ਆਪਣਾ ਨਾਮ ਦੱਸੋ ਕਿਹੜੀ ਜਗ੍ਹਾ ਤੁਸੀਂ ਗਏ ਸੀ ਮੈਂ ਬਾਈ ਦਬਈ ਗਿਆ ਬੜਨਾ ਕਿਹੜੇ ਸਾਲ ਸੂਈ 2015 ਚ ਗਿਆ ਜੀ ਤੇ ਜਿਹੜਾ ਤੁਹਾਨੂੰ ਪਹਾਣਾਪੁਰ ਤੇ ਇੱਕ ਤੋਂ ਉਪਰ ਤੇ ਆਈ ਤੇ ਕਿੰਨੀ ਦੇਰ ਹੋ ਗਈ ਹੈ 2018 ਦੇ ਵਿੱਚ ਪੜਿਆ ਨੇ ਲੈ ਹਨ ਛੱਡੇ ਤੇ ਕੀ ਗਣਾ ਜਾਂਦੇ ਜਿਹੜਾ ਉਪਰਾਲਾ ਕੀਤਾ ਗਿਆ ਬਰਾਇਵ ਦਾ ਬੋਲੋ ਐਸਪੀ ਹੋਰ ਆਜਾ ਬਹੁਤ ਸ਼ੁਕਰ ਕਰਦਾ ਹਾਂ ਬਸ ਅਗਲੇ ਕੋਈ ਮੁੰਡੇ ਤੇ ਗਲਤ ਕੰਮ ਨਾ ਕਰਨੋ ਬਸ ਅੱਜ ਵੀ ਤਰ੍ਹਾਂ ਦਾ ਨੌਜਵਾਨ ਬਾਹਰ ਜਾਂਦੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੀਦਾ ਹੈ ਭਾਈ ਇਹ ਤਾਂ ਉਹਨਾਂ ਨੂੰ ਇਹ ਕਹਾਂ ਕੋਈ ਗਲਤੀ ਨਾ ਕਰਨ ਉੱਥੇ ਜਾ ਕੇ ਬੱਸ ਤੁਹਾਡੇ ਨਾਲ ਕਿੰਨੇ ਮੁੰਡੇ ਹੋਰ ਸੀ ਜਿਹੜਾ ਆਈ ਭਾਈ ਤਿੰਨੇ ਜਾਣੇ ਸੀ ਉਹ ਤਿੰਨੇ ਜਾਣੇ ਮੈਂ ਤੁਹਾਨੂੰ ਦੋ ਜਾਣੇ ਪਹਿਲਾਂ ਜਦੋਂ ਉੱਥੋਂ ਦੇ ਪੁਲਿਸ ਨੇ ਚੁੱਕਿਆ ਕੀ ਕਰ ਰਹੇ ਸੀ ਤੁਸੀਂ ਕਿੱਥੇ ਸੀਗੇ ਤੇ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਵੀ ਕੋਈ ਕਾਨੂੰਨ ਗਲਤ ਹੋ ਗਿਆ ਸਾਨੂੰ ਨਹੀਂ ਪਤਾ ਕੀ ਹੋ ਗਿਆ ਕੀ ਨਹੀਂ ਤੁਹਾਨੂੰ ਸੀੜੇ 'ਚ ਜ਼ਬਰਦਸਤੀ ਕੁੱਟ ਕੇ ਮਨਾਇਆ ਹੂੰ ਕੁੱਟ ਕੇ ਮਨਾ ਕੇ ਉਹਨਾਂ ਨੇ ਕਿਹਾ ਕਹਿੰਦਾ ਨਹੀਂ ਮਨ ਨੋ ਕਹਤਨ ਮਾਰ ਦੇਣਾਗਾ ਕਿ ਕਿੰਨੇ ਦਿਨ ਜੇਲ੍ਹ ਚ ਰਿਹਾ 6 ਸਾਲ ਤੋਂ ਉੱਤੇ ਹੋ ਗਏ 6 ਸਾਲ ਤੋਂ ਉੱਤੇ ਜਦੋਂ ਵਾਪਸ ਆਇਆ ਉਹਦੇ ਮਾਂ ਨੂੰ ਮਿਲਿਓ ਕਿਹੋ ਜਿਹਾ ਲੱਗ ਰਿਹਾ ਜਿਵੇਂ ਉਹ ਆਪਣੇ ਪਰਿਵਾਰ ਚ ਮਿਲਨੇ ਉਹ ਮਿਹਰਾਜੀ ਲੱਗਿਆ ਜਿਵੇਂ ਅੱਜ ਆਇਆ ਪਰਬਤ ਮੁੜ ਕੇ ਬਾਹਰ ਜਾਂਦਾ ਹੈਗਾ ਉਹਨੂੰ ਦੋਰਾ ਨਹੀਂ ਚਲ ਚਲ ਮੇਰਾ ਨਾਮ ਹਰ ਹਰਜਿੰਦਰ ਸਿੰਘ ਆ ਜੀ ਮੈਂ ਬੇਟੇ ਦਾ ਫਫੜ ਲਾਦਾ ਤੇ ਮੈਂ ਤਕਰੀਬਨ ਕਾਫੀ ਪੱਜ ਥੋੜਾ ਐਜੂਕੇਟਰ ਕਰਕੇ ਮੰਤਰੀਆਂ ਤੱਕ ਐਮਐਲਏ ਤੱਕ ਸਾਰਿਆਂ ਨੂੰ ਚਿੱਠੀਆਂ ਕੜਾਈਆਂ ਫਿਰ ਅਬਰਾਈ ਸਾਹਿਬ ਦੇ ਬਾਰੇ ਜਾਣਕਾਰੀ ਮਿਲੀ ਇਹਨਾਂ ਨੂੰ ਮੈਂ ਜਾ ਕੇ ਦਫਤਰ ਚ ਮਿਲਿਆ ਯਾਨੀ ਅੱਜ ਜੋ ਵੀ ਹੋਇਆ ਅਬਰਾਈ ਸਾਹਿਬ ਦੀ ਵਜ੍ਹਾ ਨਾਲ ਹੋਇਆ ਕਿਸੇ ਬਾਹਰ ਬਾਹਰ ਸਰ ਹੁਣ ਸਾਨੂੰ ਕੋਈ ਨਹੀਂ ਪਤਾ ਵੀ ਕੀ ਹੋਇਆ ਕੀ ਨਹੀਂ ਹੋਇਆ ਭੇਜਿਆ ਸੀ ਕੰਪਨੀ 'ਚ ਭੇਜਿਆ ਵੀ ਮੈਂ ਹੀ ਸੀਗਾ ਜੀ ਕੰਪਨੀ 'ਚ ਨੇ 1 ਸਾਲ 1.5 ਸਾਲ ਕੰਮ ਕੀਤਾ ਉਸ ਤੋਂ ਬਾਅਦ ਪਤਾ ਨਹੀਂ ਕੀ ਇਹਨਾਂ ਦੇ ਹੋਇਆ ਕੀ ਨਹੀਂ ਉਹ ਰੱਬ ਹੀ ਜਾਣਦਾ ਆਪਾਂ ਨੂੰ ਕੋਈ ਨਾ ਇਹ ਬੱਚਿਆਂ ਨੇ ਸਾਨੂੰ ਅਸਲੀ ਦੱਸੀ ਜਾਂਦਾ ਸਾਨੂੰ ਪਤਾ ਵਾ ਅੱਜ ਕਿੰਨੀ ਖੁਸ਼ੀ ਹੈ ਬੇਟਾ ਬਾਪਾ ਆਇਆ ਜੀ ਅੱਜ ਬਹੁਤ ਜ਼ਿਆਦਾ ਖੁਸ਼ੀ ਹੈ ਵੀ ਗਣਾ ਚਾਹੁੰਦੇ ਆ ਜੋ ਬਰਾਇ ਸਾਬ ਵੱਲੋਂ ਪ੍ਰਵਲਾ ਕੀਤਾ ਗਿਆ ਕਿਦਾਂ ਦਾ ਮੰਤ ਨਹੀਂ ਜੀ ਅਬਰਾਇ ਸਾਬ ਸਾਡੇ ਵਾਸਤੇ ਰੱਬ ਜਿਹੜੇ ਬੱਚੇ ਅੱਜ ਵੀ ਬਾਹਰ ਜਾਣਾ ਚਾਹਦੇ ਉਹਨਾਂ ਨੂੰ ਕੋਈ ਆਪਣੇ ਦੇਖੋ ਜੀ ਬੱਚੇ ਅਸੀਂ ਤਾਂ ਕਹਿੰਦੇ ਬੱਚੇ ਜਾਣ ਲੇਕਿਨ ਗਲਤ ਕੰਮ ਨਾ ਕਰਨ ਆਪਦੇ ਵਰਕ ਨਹੀਂ ਤੇ ਆਉਂਦੇ ਜਾਂ ਸਟੱਡੀ ਆ ਸਟੱਡੀ ਨਹੀਂ ਧਿਆਨ ਦੇਣ ਜਦੋਂ ਗਲਤ ਕੰਮ ਕਰਦੇ ਆ ਫਿਰ ਆਹੀ ਚੱਕਰ ਪੈਂਦੇ ਆ ਜੀ ਅਸੀਂ ਅੱਜ ਵੀ ਅਬਰਾਇ ਸਾਬ ਦੇ ਰਣੀ ਆ ਰਹਾਂਗੇ ਧੰਨਵਾਦ ਇੱਕਨੇ ਸਾਲ ਤੋਂ ਉੱਥੇ ਇੱਥੇ ਗਾ ਇਹ ਸਕੂਲੀ ਤਾਂ ਨਹੀਂ ਨਾ ਇਹ ਗਿਆ ਸੀ ਚੌਥੇ ਕੰਮ ਤੇ ਦੋ ਚਾਰ ਸਾਲ ਬਾਅਦ ਕੰਮ ਕੀਤਾ ਉਦੋਂ ਬਗਰ 6-7 ਸਾਲ ਹੋ ਗਏ ਅਸੀਂ ਜਾਣੀ ਬਹੁਤ ਦੁਨੀਆ ਦੇ ਫਿਰਿਆ ਸਾਡੇ ਕਿਸੇ ਨੇ ਵੀ ਨਹੀਂ ਸੁਣੀ ਇਹਨਾਂ ਤੋਂ ਸਵਟ ਅਸੀਂ ਤਾਂ ਕਹਿ ਰਹੇ ਹ ਅਪਰਾਜ ਸਾਹਿਬ ਨੂੰ ਮਹਾਰਾਜ ਦੁੱਗਣਾ ਤੇ ਚੌਗਣਾ ਵਧਾਵੇ ਜਿਹਨੇ ਸਾਡੇ ਅੰਬਰਾਂ ਤੋਂ ਤੋੜ ਕੇ ਲਿਆ ਕੇ ਝੋਲੀ ਵਿੱਚ ਸਾਡੇ ਪੁੱਤ ਨੂੰ ਪਾਤਾ ਇੱਕ ਪੂਰਾ ਕਬੇਟਾ ਸੀ ਅਜੀਨਾ ਆਪਣੇ ਬਾਪੀ ਦਾ ਉਹ ਟੈਨਸ਼ਨ ਨਾ ਬਿਆ ਕੁੜੀਆਂ ਸੀ ਕਿੰਨੇ ਬੈਗ ਹੋਏ ਇੱਕੋ ਇੱਕ ਬੇਟਾ ਸੀ ਮੈਂ ਸੀ ਉਹ ਧੱਕੇ ਸਮਝਦਾ ਕੀ ਹੋਇਆ ਕਿਸੇ ਵਾਰ ਪਤਾ ਕਿਸ ਜਦੋਂ ਬਸ ਆਈ ਸੌਂਦੇ ਸੀ ਕਹਿੰਦੇ ਸੀ ਕਿ ਕਤਲ ਦਾ کیس ਪਾਇਆ ਹੈ ਕਤਲ ਦਾ کیس ਪਾਇਆ ਹੈ ਇਹ ਮਹਾਰਾਜ ਨੂੰ ਪਤਾ ਜਦ ਅੱਜ ਕਿੰਨੀ ਕੁ ਪੱਕੀ ਇਹ ਬੇੜੇ ਨੂੰ ਮਿਲ ਗਈ ਹੈ ਖੁਸ਼ੀ ਹਰ ਸਿੱਧਾ ਇੱਕ ਇੱਕਦੂ ਖੁਸ਼ੀ ਕਹਿਲੀ ਹੋਗੀ ਜਿਹੜੇ ਪੁੱਤ ਨਾਲ ਮੇਲ ਮਲਾਪ ਕਰਤਾ ਇਹਨ ਨੌਜਵਾਨ ਅੱਜ ਵੀ ਬਾਹਰ ਜਾ ਰਹੇ ਮਾਪੇ ਬਾਹਰ ਬੱਚਿਆਂ ਨੂੰ ਭੇਜ ਰਹੇ ਉਹਨਾਂ ਕੀ ਕੁੱਛ ਹੁੰਦੀ ਮੈਂ ਤਾਂ ਇਹ ਕਹੂੰਗੀ ਵੀ ਕੋਈ ਬੱਚਿਆਂ ਨੂੰ ਭੇਜੋ ਨਾ ਵੀ ਕੋਈ ਸੁਣਦਾ ਨਹੀਂ ਕਿਸੇ ਨੇ ਸੁਣਾਈ ਅਸੀਂ ਕੋਈ ਨਹੀਂ ਨਾ ਭਗਵਾਨ ਤਮਾਨ ਜਾਂ ਕੋਈ ਕੋਈ ਵੀ ਆ ਸਾਡੀ ਕਿਸੇ ਨੇ ਨਹੀਂ ਸੁਣਾਈ ਕਿ ਤਿਆਰਕ ਦੀ ਮਨਤਾ ਕੀਤੀਆਂ ਸੂਣੀ ਦਾ ਸੂਣੀ ਸਾਡੀ ਇੰਨੇ ਸਨੇਮ ਮਹਾਰਾਜ ਦੇ ਇਹਨਾਂ ਨੂੰ ਵਧਾਵੇ ਚੋਗਣਾ ਸੱਚਾ ਪਾਤਸ਼ਾਹ ਸਾਡੀ ਜ਼ਿੰਦਗੀ ਵੀ ਇਹਨਾਂ ਨੂੰ ਲਾਵੇ ਜਿਹੜੀ ਲਿਆ ਕੇ ਅੱਜ ਅੰਬਰਾ ਤੋਂ ਤੋੜ ਕੇ ਲਿਆ ਕੇ ਪੁੱਤ ਦੀ ਦਾਤ ਸਭ ਚੋਰੀ ਚ ਪਾਤੀ Hey, thank you.